क्या नाम आपका?
ਮੇਰਾ ਪ੍ਰੇਮ ਹੈ ਜੀ।
ਪ੍ਰੇਮ ਜੀ, ਕਿੱਥੇ ਕੰਮ ਕਰਦੇ ਹੋ?
ਮੈਂ ਇੱਥੇ ਹੀ ਕਰਦਾ ਜੀ, 24 ਸਾਲ ਤੋਂ।
ਕਿਹੜੀ ਮੜੀਆਂ ਨੇ?
ਹਾਂਜੀ, ਇਹ ਘਲੋੜੀਗੜ੍ਹ ਮੜੀਆਂ ਵੱਜਦੀਆਂ ਜੀ।
ਘਲੋੜੀ। ਕੀ ਜਿਹੜਾ ਇੱਥੇ ਅਸਥੀਆਂ ਨੂੰ ਲੈ ਕੇ ਕੁਝ ਲੋਕਾਂ ਨੂੰ ਡਾਊਟ ਹੈ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਸਰ?
ਦੇਖੋ, ਐਸਾ ਹੈ, ਰਾਤ ਨੂੰ ਸਟਾਫ ਹੁੰਦਾ, ਕੈਮਰੇ ਚੱਲ ਰਹੇ ਹੈ।
ਜੀ।
ਅਸੀਂ ਕੈਮਰੇ ਦੀ ਤਹਿਕੀਕਾਤ ਚੱਲ ਰਹੇ ਹਾਂ। ਜਿਹੜਾ ਵੀ ਕਸੂਰਵਾਰ ਹੋਏਗਾ, ਉਹਨੂੰ ਜੋ ਵੀ ਬਣਦੀ ਸਜ਼ਾ ਹੈਗੀ ਉਹ ਦਿੱਤੀ ਜਾਏਗੀ।
ਸੁਨੀਲ ਕੁਮਾਰ।
ਸੁਨੀਲ ਕੁਮਾਰ ਜੀ, ਤੁਸੀਂ ਸੰਸਕਾਰ ਕਰਿਆ ਸੀ, ਕਿਹਨਾਂ ਦਾ ਕਰਿਆ ਸੀ?
ਮੈਂ ਆਪਣੇ ਪਿਤਾ ਜੀ ਦਾ ਕੀਤਾ ਸੀ।
ਕਦੋਂ ਜੀ?
ਪਰਸੋਂ।
ਅੱਛਾ, ਤੇ ਕਹਿੰਦੇ ਬੰਦੇ ਆਉਂਦੇ ਮਿਲੀਆਂ ਇੱਥੇ ਕੀ ਹੈ?
12 ਵਜੇ। ਅਸਥੀਆਂ ਬਹੁਤ ਇਸ ਹਾਲਤ ਚ ਆਇਆ ਸੀ, ਇਦਾਂ ਹੀ ਪਈਆਂ ਇਹ ਜਿੱਦਾਂ ਦੇਖ ਰਹੇ ਆਪਾਂ।
ਹੂੰ।
ਅਸੀਂ ਦੇਖਿਆ ਤਾਂ ਕੁਛ ਵੀ ਨਹੀਂ ਸੀ। ਅਸੀਂ ਇਹਨਾਂ ਨੂੰ ਪੁੱਛਿਆ ਤਾਂ ਝਾੜੂ ਮਾਰ ਰਿਹਾ ਸੀ, ਉਹ ਕਹਿੰਦਾ ਮੈਨੂੰ ਨਹੀਂ ਪਤਾ। ਉਹ ਜਿਹੜਾ ਉਰੇ ਇੰਚਾਰਜ ਹੁੰਦਾ ਕਹਿੰਦਾ ਮੈਨੂੰ ਨਹੀਂ ਪਤਾ। ਫਿਰ ਉਹਨਾਂ ਨੇ ਇਹਨਾਂ ਨੂੰ ਬੁਲਾਇਆ, ਕਹਿੰਦੇ ਉਹ ਜਿਹੜਾ ਝਾੜੂ ਮਾਰ ਰਿਹਾ, ਕਹਿੰਦੇ ਰਾਤੀ 12 ਵਜੇ 3-4 ਦਿਨਾਂ ਤੋਂ ਕੋਈ ਨਾ ਕੋਈ ਆ ਰਿਹਾ, ਰੂਟੀਨ 'ਚ ਕੋਈ ਨਾ ਕੋਈ ਆ ਰਿਹਾ 12 ਵਜੇ ਰਾਤੀ।
ਹੂੰ। ਤੇ ਤੇ ਹੁਣ ਮਤਲਬ ਕਿ ਅਸਥੀਆਂ ਨਹੀਂ ਹੈ ਇੱਥੇ?
ਅਸਥੀਆਂ ਕੁਛ ਹੈਗੀਆਂ, ਕੁਛ ਨਹੀਂ ਹੈ।
ਅੱਛਾ।
ਔਰ ਸਾਡੇ ਸਾਹਮਣੇ ਵੀ ਨਾਲ ਦਾ ਹੋਇਆ ਸੀ, ਉਹ ਵੀ ਕਹਿ ਰਹੇ, ਕਹਿੰਦੇ ਖੋਪੜੀ ਨਹੀਂ ਹੈ ਉਹਨਾਂ ਦੀ, ਉਹ ਸਾਹਮਣੇ ਨਾਲ ਖੜੇ ਆ, ਕਹਿੰਦੇ ਉਹਨਾਂ ਦੇ ਵੀ ਅਸਥੀਆਂ ਨਹੀਂ ਹੈ, ਛੇੜਖਾਨੀ ਹੋਈ ਪਈ ਆ ਉਹਨਾਂ ਨਾਲ।
ਹੂੰ। ਹੂੰ। ਕਿੰਨੀਆਂ ਉਰੇ ਹੈਗੀਆਂ ਜਿਹੜੇ ਮੜੀਆਂ ਦੇ ਵਿੱਚ ਕਿੰਨੀਆਂ ਬੋਡੀਜ਼ ਆਈਆਂ ਸੀਗੀਆਂ, ਅਸਥੀਆਂ ਨਹੀਂ ਹੈਗੀਆਂ?
ਬੋਡੀ ਸਾਡੇ ਸਾਹਮਣੇ ਤਾਂ ਇੱਕ ਸਾਡੇ ਪਿਤਾ ਜੀ ਦੀ, ਦੋ ਹੋਰ ਐਟ ਏ ਟਾਈਮ, ਤਿੰਨ ਹੋਰ ਚੱਲ ਰਹੇ ਸੀ।
ਤਿੰਨਾਂ ਦੀ ਇਹੀ ਹਾਲਤ, ਤਿੰਨਾਂ ਦੀ?
ਤਿੰਨਾਂ ਚੋਂ ਦੋਵਾਂ ਦੇ ਹੋਇਆ ਵਾ।
ਅੱਛਾ, ਮਤਲਬ
ਛੇੜਛਾੜ ਕਰੀ ਵੀ, ਛੇੜਖਾੜ ਕਰੀ ਪਈ ਹੈ। ਇਹ ਕੋਈ ਤਾਂਤਰਿਕ ਵਾਲਾ ਕੰਮ ਹੈ, ਜਿਵੇਂ ਹੱਥ ਪੈਰ ਚੱਕ ਕੇ, ਖੋਪੜੀ ਚੱਕ ਕੇ ਕੋਈ ਸੇਲ ਵੇਚ ਦਿੰਦੇ ਆ ਇਹ।
ਅੱਛਾ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਕੀ ਮੰਗ ਕੀ ਕਰਦੇ?
ਮੈਂ ਪ੍ਰਸ਼ਾਸਨ ਨੂੰ ਇਹ ਕਹਿੰਦਾ, ਪਲੀਜ਼, ਬਹੁਤ ਗਲਤ ਕੰਮ ਹੋ ਰਿਹਾ, ਜਿਸ ਨਾਲ ਵੀ ਹੋ ਰਿਹਾ, ਬਹੁਤ ਗਲਤ ਕੰਮ ਹੋ ਰਿਹਾ ਇਹ।
ਲੱਗਦਾ ਕਿ ਇਸ ਤਰ੍ਹਾਂ ਕਿ ਸਿਕਿਉਰਿਟੀ ਇੱਥੇ ਕੋਈ ਦੇਖੇ?
ਕੈਮਰੇ ਲੱਗੇ ਹੋਏ ਆ, ਸਾਰੇ ਟੁੱਟੇ ਪਏ ਆ, ਤਾਰਾਂ ਕੋਈ ਚੱਲ ਨਹੀਂ ਰਿਹਾ। ਕਹਿੰਦਾ ਕੋਈ ਏਰੀਆ ਦੇ ਉਹ ਨਹੀਂ ਚੱਲ ਰਿਹਾ। ਅਸੀਂ ਕਹਿ ਰਹੇ ਗੇਟ ਕੀਪਰ ਦੀ ਸਾਨੂੰ ਦਿਖਾਓ ਕੈਮਰਾ, ਉਹ ਵੀ ਨਹੀਂ ਚੱਲ ਰਿਹਾ। ਅਸੀਂ ਕਹਿੰਦੇ ਸਾਹਮਣੇ ਕੈਮਰਾ ਲੱਗਿਆ ਪਿਆ, ਇਹ ਵੀ ਨਹੀਂ ਚੱਲ ਰਿਹਾ।
ਲੱਗਦਾ ਕਿ ਤਾਂਤਰਿਕ ਜਿਹੜੇ ਆਉਂਦੇ ਨੇ ਉਹ ਕਰਦੇ ਨੇ?
100% ਇਹੀ ਕੰਮ ਹੈ, ਜਿਹੜਾ ਇਹ ਕੰਮ ਹੈ ਸਿਰਫ ਉਹਨਾਂ ਦਾ ਹੀ ਹੋਇਆ ਵਾ ਵੀ ਇਕੱਠਾ ਕਰਕੇ ਆਪਣੇ ਮਤਲਬ ਦੀਆਂ ਚੀਜ਼ਾਂ ਕੱਢ ਕੇ ਲੈ ਗਏ, ਬਾਕੀ ਉਰੇ ਛੱਡ ਗਏ।
ਜਿਹੜਾ ਇੱਥੇ ਅਸਥੀਆਂ ਨੂੰ ਲੈ ਕੇ ਕੁਝ ਲੋਕਾਂ ਨੂੰ ਡਾਊਟ ਹੈ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਸਰ?
ਦੇਖੋ, ਐਸਾ ਹੈ, ਰਾਤ ਨੂੰ ਸਟਾਫ ਹੁੰਦਾ, ਕੈਮਰੇ ਚੱਲ ਰਹੇ ਹੈ।
ਜੀ।
ਅਸੀਂ ਕੈਮਰੇ ਦੀ ਤਹਿਕੀਕਾਤ ਚੱਲ ਰਹੇ ਹਾਂ। ਜਿਹੜਾ ਵੀ ਕਸੂਰਵਾਰ ਹੋਏਗਾ, ਉਹਨੂੰ ਜੋ ਵੀ ਬਣਦੀ ਸਜ਼ਾ ਹੈਗੀ ਉਹ ਦਿੱਤੀ ਜਾਏਗੀ।
ਹੂੰ।
ਮੈਂ ਪਰਿਵਾਰ ਦੇ ਨਾਲ ਖੜ੍ਹਾ ਜਿਨ੍ਹਾਂ ਦੀਆਂ ਅਸਥੀਆਂ ਸੀਗੀਆਂ।
ਹੂੰ।
ਦੇਖੋ, ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ, ਮਗਰ ਰਾਤ ਦੇ ਜਿਹੜੇ ਡਿਊਟੀ ਦੇ ਬੰਦੇ ਸੀਗੇ, ਜੇ ਕੁਤਾਹੀ ਹੋਈ ਹੈ ਤਾਂ ਉਹਦੀ ਸਜ਼ਾ ਜ਼ਰੂਰ ਮਿਲੇਗੀ।
ਹੂੰ। ਸੀਸੀਟੀਵੀ ਦੇਖੇ ਜੀ?
ਪਰਿਵਾਰ ਨੇ ਕੀ ਸ਼ਿਕਾਇਤ ਲਗਾਈ? ਪਰਿਵਾਰ ਨੇ ਕੀ ਤੁਹਾਨੂੰ ਕਿਹਾ?
ਪਰਿਵਾਰ ਨੇ ਕੋਈ ਸ਼ਿਕਾਇਤ ਨਹੀਂ, ਪਰਿਵਾਰ ਨੇ ਮੈਨੂੰ ਬੁਲਾਇਆ ਸੀਗਾ, ਮੈਂ 5 ਮਿੰਟ 'ਚ ਉਰੇ ਆ ਗਿਆ ਸੀਗਾ।
ਹੂੰ।
ਮੇਰੀ ਵੈਸੇ ਵੀ ਡਿਊਟੀ ਹੁੰਦੀ ਹੈ ਐਜ ਏ ਸੋਸ਼ਲ ਵਰਕਰ, ਤਾਂ ਜੋ ਵੀ ਹੈ ਪਰਿਵਾਰ ਦੇ ਨਾਲ ਖੜ੍ਹਿਆ ਮੈਂ।
ਜੀ। ਜੀ। ਮੇਰੇ ਸਾਹਿਬ, ਤੁਸੀਂ ਸੋਸ਼ਲ ਵਰਕਰ ਕਦ ਤੋਂ ਜੁੜੇ ਹੋਏ ਹੋ? ਕਾਫੀ ਦੇਰ ਤੋਂ ਜੁੜੇ ਹੋਏ ਹੋ ਲੱਗਦਾ ਜੀ।
ਮੈਨੂੰ 12 ਸਾਲ ਹੋ ਗਏ ਬਾਈ, 12 ਸਾਲ ਪਹਿਲੇ ਵਾਰੀ ਹੋਇਆ, ਪਹਿਲੇ ਵਾਰੀ ਐਸਾ, ਉਹ ਵੀ ਤਹਿਕੀਕਾਤ ਕਰਨ ਤੋਂ ਬਾਅਦ ਕਲੀਅਰ ਹੋਏਗਾ।
ਲੱਗਦਾ ਕਦੀ ਇਸ ਤਰ੍ਹਾਂ ਦੇ ਨਹੀਂ ਹੋ ਸੀ, ਹੁਣ ਹੁਣੇ। ਜੀ, ਸੀਸੀਟੀਵੀ ਲੱਗੇ ਹੋਏ ਨੇ ਸਰ?
ਸੀਸੀਟੀਵੀ ਲੱਗੇ ਹੋਏ ਹੈ, ਉਹ ਰਾਤ ਦੇਖ ਲੈਣੇ ਜਿਹੜਾ ਵੀ ਹੈਗਾ। ਜੇ ਕੋਈ
ਆਰੋਪ ਹੈਗਾ ਜੀ ਕਿ ਗੇਟ ਖੋਲ ਕੇ ਅੰਦਰ ਵੜ ਗਏ ਨੇ ਜੀ।
ਬੰਦਾ ਆਇਆ ਵੀ ਹੈ ਤਾਂ ਉਹਦੇ ਤੇ ਵੀ ਬਣਦੀ ਕਾਰਵਾਈ ਕੀਤੀ ਜਾਏਗੀ।
ਠੀਕ। क्या क्या नाम आपका?
ਮੇਰਾ ਪ੍ਰੇਮ ਹੈ ਜੀ।
ਪ੍ਰੇਮ ਜੀ, ਕਿੱਥੇ ਕੰਮ ਕਰਦੇ ਹੋ?
ਮੈਂ ਇੱਥੇ ਹੀ ਕਰਦਾ ਜੀ ਗੋਲਗੇ ਸਾਹਿਬ।
ਕਿਹੜੀ ਮੜੀਆਂ ਨੇ?
ਹਾਂਜੀ, ਇਹ ਘਲੋੜੀਗੜ੍ਹ ਮੜੀਆਂ ਵਾਲੀਆਂ ਜੀ।
ਘਲੋੜੀ। ਤੇ ਕੀ ਰੋਲਾ ਪਿਆ ਹੈ? ਕੀ ਗੱਲ ਹੋਈ?
ਇਹ ਰੌਲਾ ਜੀ, ਮੈਂ ਸਾਹਿਬ ਜੀ ਪਹਿਲਾਂ ਇੱਥੇ ਸਫਾਈ ਤੇ ਖੜਦਾ ਸੀਗਾ ਜੀ, ਫੁੱਲ ਵੀ ਚੁਕਾਉਂਦੇ ਸਾਹਿਬ ਜੀ, ਸਾਰੇ ਕੰਮ ਕਰਾਉਂਦਾ ਸੀਗਾ, ਝਾੜੂ ਪੋਚਾ ਵੀ ਲਾਉਂਦਾ ਸੀਗਾ ਜੀ। ਅੱਜ 10-12 ਦਿਨ ਹੋ ਗਏ ਜੀ, ਇਹਨਾਂ ਮਾਲੀ ਖਾਦੇ ਜੀ, ਇਹਨਾਂ ਨੇ ਮੇਰੀ ਡਿਊਟੀ ਕਰਵਾ ਕੇ ਸਫਾਈ ਚਲਵਾਤੀ ਜੀ ਉੱਧਰ। ਉਹ ਮੁੰਡੇ ਭਾਈ ਉਹਨਾਂ ਜੀ ਉਹਦੀ ਖੜਾ ਕਰ ਲਿਆ, 10-12 ਦਿਨ ਹੋ ਗਏ ਜੀ।
ਠੀਕ, ਕੀ ਹੋਇਆ ਕੀ ਹੈ ਉਰੇ ਦੀ ਹੁਣ?
ਹਾਂਜੀ, ਆ ਰਾਖ ਰੂ ਕਹਿੰਦੇ ਜੀ ਉਹਨਾਂ ਨੇ ਪਾ ਕੇ ਰੱਖੀ ਆ ਭਈਆ ਨੇ, 2-3 ਦਿਨ, 2 ਦਿਨ ਹੋਏ ਜੀ ਮੇਰੇ ਖਿਆਲ ਜੀ ਪਰਸੋਂ ਨੂੰ।
ਅੱਛਾ। ਅਸਥੀਆਂ ਲੈ ਗਏ ਕੋਈ?
ਹਾਂਜੀ।
ਅਸਥੀਆਂ ਵਗੈਰਾ ਲੈ ਗਏ ਇੱਥੋਂ?
ਨਹੀਂ, ਸਮਝਿਆ ਨਹੀਂ ਮੈਂ ਤੁਹਾਡੀ ਗੱਲ ਸਾਹਿਬ।
ਅਸਥੀਆਂ ਉਰੇ ਦੀ ਲੈ ਕੇ ਗਏ ਕੋਈ?
ਨਾ ਕੋਈ ਆ ਰਾਖ ਇਹਨੇ ਭਰਾ ਕੇ ਰੱਖੀ ਆ ਉਹਨੇ। ਇਹ ਨਹੀਂ ਪਤਾ ਕਾਹਦੇ ਵਾਸਤੇ ਭਰਾਈ ਆ, ਨਹੀਂ ਕਾਹਦੇ ਵਾਸਤੇ ਨਾ ਭਰਾਈ। ਮੈਨੂੰ ਸਾਹਿਬ ਜੀ 10 ਦਿਨ ਹੋ ਗਏ, ਮੈਂ ਤਾਂ ਉੱਧਰ ਹੀ ਇੰਨਾ ਜੀ।
ਕੋਈ ਬੰਦੇ ਆਏ ਸੀਗੇ ਅੰਦਰ?
ਨਾ ਜੀ, ਕੋਈ ਨਹੀਂ। ਪਰਸੋਂ ਆਏ ਜੀ, ਫੁੱਲ ਲੈਣ ਵਾਸਤੇ ਆਏ ਸਾਹਿਬ, 12, ਸਾਢੇ ਕੁ 12 ਆਏ, ਉਹ ਕਹਿ ਕੇ ਵੀ ਗਏ ਸੀਗੇ ਜੀ।
ਹੁਣ ਤੂੰ ਕਹਿ ਰਿਹਾ ਰਾਤ 12 ਵਜੇ ਆਇਆ ਸੀ ਉੱਪਰ।
ਕੱਲ, ਅੱਜ ਨਹੀਂ ਆਏ ਜੀ, ਕੱਲ ਦੀ ਰਾਤ ਕਹਿੰਦਾ ਜੀ ਮੈਂ 12 ਵਜੇ।
ਨਹੀਂ, ਇਹ ਨਹੀਂ ਮੰਨ ਰਿਹਾ, ਉਹ ਮੰਨ ਗਿਆ, ਕਹਿੰਦਾ ਰਾਤੀ ਆਏ ਸੀ, ਇਹਨੇ ਤਾਂ ਛੁਪਾਣਾ ਹੀ ਹੈ।
ਹਾਂਜੀ।